ਲਓ ਵੀ ਲੱਗੇ ਆ ਬੀਜਣ ਸੁੱਕੇ ਦੇ ਵਿੱਚ। ਲਓ ਬਾਬੇ ਦਾ ਨਾਮ ਬਈ। ਬਸ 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 ਬਸ, ਬੜਾ ਨਾ ਪਾ। ਚੱਲ ਹੁਣ ਤਾਂ ਪੈ ਗਿਆ ਹੁਣ ਤਾਂ। ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਹੈ? ਵਾਹਿਗੁਰੂ ਤੋਂ, ਬਾਬੇ ਨਾਨਕ ਤੋਂ ਸਭ ਦੀ ਚੜ੍ਹਦੀ ਕਲਾ, ਖੁਸ਼ੀਆਂ ਮੰਗਦੇ ਆ। ਮੈਂ ਸਵਰਨ ਬਰਾੜ, ਮੇਰਾ ਚੈਨਲ ਹੈ illegal Brar, ਤੇ ਪਲੀਜ਼ ਉਹਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ। ਤੇ ਲਓ ਬਾਈ, ਆਪਾਂ ਫਿਰ ਅੱਜ ਉਹੀ D S R ਵਾਲੀ ਬਿਜਾਈ ਵਾਲੀ ਫੇਰ ਗੱਲ ਕਰਦੇ, ਜਿਹੜਾ ਹੁਣ ਟਾਈਮ ਚੱਲ ਰਿਹਾ। ਅੱਜ ਹੁਣ ਚੱਲੇ ਆ ਸੁੱਕੇ 'ਚ ਬੀਜਣ, ਵੀ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਰੌਣੀ ਵਾਲਾ ਬੀਜਣਾ, ਤੇ ਇਹ ਅੱਜ ਸੁੱਕੇ ਵਾਲਾ, ਤੇ ਵੀ ਇਹਦਾ ਨਾਲੇ ਪਤਾ ਲੱਗੂਗਾ ਵੀ ਆਪਾਂ ਨੂੰ ਸੁੱਕੇ ਦਾ ਤੇ ਰੌਣੀ ਵਾਲੇ ਦਾ ਕਿੰਨਾ ਕੁ ਫਰਕ ਹੈ ਜਰਮੀਨੇਸ਼ਨ ਦੇ ਵਿੱਚ ਵੀ ਤੇ ਘਾਹ ਘੂਹ ਦਾ ਵੀ, ਹਰ ਚੀਜ਼ ਦਾ ਹੀ। ਉਹ ਜਿਵੇਂ ਜਿਵੇਂ ਅੱਗੇ ਅੱਗੇ ਤੁਹਾਡੇ ਨਾਲ ਗੱਲਬਾਤ ਹੋਊਗੀ ਤੇ ਉਹ ਜਾਂ ਜਿਵੇਂ ਵਾਹਣ ਦੇ ਵਿੱਚ ਆਪਾਂ ਨੂੰ ਚੀਜ਼ ਦਿਸੂਗੀ, ਤੇ ਫਿਰ ਤੁਹਾਡੇ ਸਾਰਿਆਂ ਨਾਲ ਸ਼ੇਅਰ ਉਵੇਂ ਹਰ ਚੀਜ਼ ਕਰਾਂਗੇ ਬਾਈ, ਕਿਉਂਕਿ ਐਵੇਂ ਹੀ ਆ ਬਾਈ, ਇੱਕ ਦੂਜੇ ਦੇ ਵੇਖਾ ਵੇਖਣ ਤੋਂ, ਯਾਨੀ ਕਿ ਖੇਤ 'ਚ ਕੰਮ ਕਰਨ ਤੋਂ। ਅਸਲ ਦੇ ਵਿੱਚ ਤਾਂ ਇਹ ਹੈ ਵੀ ਜਦੋਂ ਆਪਾਂ ਆਪ ਕੰਮ ਕਰਦੇ ਹਾਂ, ਉਹ ਤੋਂ ਬੜਾ ਕੁਝ ਲੱਭ ਜਾਂਦਾ, ਗਲਤੀਆਂ ਵੀ ਹੁੰਦੀਆਂ ਤੇ ਉਹ ਗਲਤੀਆਂ ਤੋਂ ਬਾਅਦ ਫਿਰ ਸਿੱਖਣ ਨੂੰ ਬੜਾ ਕੁਝ ਮਿਲਦਾ। ਤੇ ਇਸ ਲਈ ਬਈ ਹੁਣ ਚੱਲੇ ਆ ਬੀਜਣ, ਬਾਬਾ ਨਾਨਕ ਸੁੱਖ ਰੱਖੇ। ਚਲੋ ਲਓ ਵੀ ਲੱਗੇ ਆ ਬੀਜਣ ਸੁੱਕੇ ਦੇ ਵਿੱਚ। ਲਓ ਬਾਬੇ ਦਾ ਨਾਮ ਬਈ। ਬਸ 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 ਬਸ, ਬੜਾ ਨਾ ਪਾ। ਚੱਲ ਹੁਣ ਤਾਂ ਪੈ ਗਿਆ ਹੁਣ ਤਾਂ। ਲਓ ਜੀ, ਉਧਰ ਮਰੀਆਂ ਦਾ ਸੁਹਾਗਾ ਸਹੀ ਹੈ। ਉਹ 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 ਡਲੀਆਂ ਜ਼ਿਆਦੇ ਹੈ।
ਹਾਂ
ਹਾਂ, ਉਹ ਜਿੱਥੇ ਸੁਹਾਗਾ ਨਾ ਵੱਜਿਆ ਸਿੱਧਾ ਕੰਪਿਊਟਰ ਕਰਾਹਾ, ਉਹਦੇ ਵਿੱਚ ਡਲੀਆਂ ਬਣ ਜਾਂਦੀਆਂ।
ਹਾਂ ਬਾਅਦ ਚ ਲਾ ਦਿਆਂਗੇ।
ਬਾਹਰ ਨਹੀਂ ਲਾ।
हाँ, मन्ने पकड़ा एक बंदा।
ਲਓ ਵੀ, ਸੁੱਕੇ ਦੇ ਵਿੱਚ ਚੌਦਾਂ ਸੌ ਇੱਕ ਦੀ ਬਿਜਾਈ ਵੀ। ਇਹ ਤਾਂ ਇਹ ਹੈ ਵੀ ਬਾਅਦ ਚ ਆਪਦਾ ਪਾਣੀ ਲਾ ਕੇ ਜ਼ਮੀਨ ਪੈਂਡੀ ਕਰਕੇ ਤੇ ਉਸ ਤੋਂ ਬਾਅਦ ਫਿਰ ਇੱਕ ਪਾਣੀ ਲਾਉਣਾ ਪਊਗਾ। ਉਹ ਤੇ ਆਪਾਂ ਪਹਿਲਾਂ ਦੋ ਪਾਣੀ ਲਾ ਦਿੰਦੇ ਆ। ਤੇ ਜਰਮੀਨੇਸ਼ਨ ਦਾ ਇਹ ਹੈ ਵੀ ਉਹ ਉਹਦੀ ਪਹਿਲਾਂ ਹੁੰਦੀ ਹੈ ਜਾਂ ਕਿਵੇਂ, ਇਹ ਆਪਾਂ ਹੁਣ ਆਪਾਂ ਆਪਦੇ ਬੀਜਾਂਗੇ ਕੱਲ ਨੂੰ ਤੇ ਫਿਰ ਪਤਾ ਲੱਗ ਜੂਗਾ ਵੀ ਜਰਮੀਨੇਸ਼ਨ ਕਿਹਦੀ ਕਿਸ ਤਰ੍ਹਾਂ ਹੈ। ਮੇਰਾ ਉੜਾ ਦਾ ਵਿੰਗਾ ਹੋ ਗਿਆ ਤੇ ਚਲੋ ਕੋਈ ਗੱਲ ਨਹੀਂ। ਬਾਕੀ ਬਈ ਜਿਹੜੀ ਬਿਜਾਈ ਹੈ ਜਾਂ ਕਿਸ ਤਰ੍ਹਾਂ ਵੀ, ਉਹ ਆਪਦੇ ਵਾਹਨ ਦੇ ਹਿਸਾਬ ਨਾਲ ਹੀ ਜ਼ਿਆਦਾ ਡਿਪੈਂਡ ਕਰਦੀ ਹੈ ਵੀ ਆਪਣਾ ਵਾਹਨ ਕਿਸ ਤਰ੍ਹਾਂ ਹੈ। ਤੇ ਦੂਜਾ ਕੀ ਆ, ਜਿਵੇਂ ਦਾ ਮੌਸਮ ਚੱਲ ਰਿਹਾ, ਬਹੁਤ ਜ਼ਿਆਦਾ ਗਰਮੀ ਹੈ, ਐਵੇਂ ਲੱਗਦਾ ਹੈ। ਗਰਮੀ ਤਾਂ ਚਲੋ ਹੈਗੀ ਹੈਗੀ, ਸੇਕ ਬਹੁਤ ਹੈ। ਹੁਣ ਇਹਦਾ ਵੇਖੋ ਕੀ ਇਫੈਕਟ ਹੁੰਦਾ ਇਸ ਚੀਜ਼ ਦਾ, ਗਰਮੀ ਦਾ ਜਾਂ ਕਿਵੇਂ ਆ, ਉਹ ਬਾਈ ਹੁਣ ਗਾਂਹ ਚੱਲ ਕੇ ਪਤਾ ਲੱਗੂਗਾ। ਤੇ ਇਸੇ ਕਰਕੇ ਹੀ ਹੈ ਵੀ ਹੁਣ ਸਿਸਟਮ ਜੇ ਆਊਟ ਹੀ ਹੋਏ ਪਏ ਆ ਸਾਰੇ ਗਰਮੀ ਦੇ ਹਿਸਾਬ ਨਾਲ। ਹਾਂਜੀ, ਠੀਕ ਹੈ ਬਾਈ ਜੀ, ਫਿਰ ਕਰਤੀ ਬਿਜਾਈ ਤੇ ਹੁਣ ਫਿਰ ਠੀਕ ਹੈ ਪੰਗਾ। ਹਫਤੇ ਦੇ ਨੇੜੇ ਪਤਾ ਲੱਗ ਜੂਗਾ। ਬਾਕੀ ਹਫਤੇ ਦੇ ਨੇੜੇ ਪਤਾ ਲੱਗ ਜੂਗਾ ਵੀ ਕੀ ਜਰਮੀਨੇਸ਼ਨ ਦਾ ਕਿਵੇਂ ਹੈ। ਬਾਕੀ ਫਿਰ ਤੁਹਾਨੂੰ ਦੱਸਦੇ ਹਾਂ। ਧੰਨਵਾਦ, ਜ਼ਿੰਦਗੀ ਜਿੰਦਾਬਾਦ ਰਹੇ ਦੋਸਤੋ।